ਕੀਟਨਾਸ਼ਕ ਦਵਾਈਆਂ ਦੇ ਕਾਰਨ ਲਗਾਤਾਰ ਬਿਮਾਰੀਆਂ ਵੱਧ ਰਹੀਆਂ ਨੇ, ਜਿਸ ਕਾਰਨ ਕਈ ਅਗਾਂਹਵਧੂ ਕਿਸਾਨ ਅਜਿਹੀਆਂ ਫਸਲਾਂ ਉਗਾਉਣ ਦੇ ਵਿੱਚ ਦਿਲਚਸਪੀ ਲੈ ਰਹੇ ਨੇ, ਜਿਸ ਨੂੰ ਲੈ ਕੇ ਬਿਮਾਰੀਆਂ ਤੋਂ ਜਿੱਥੇ ਨਿਜਾਤ ਤਾਂ ਪਾਈ ਜਾ ਸਕਦੀ ਹੈ, ਉੱਥੇ ਹੀ ਉਹਨਾਂ ਨੂੰ ਮੁਨਾਫਾ ਵੀ ਹੁੰਦਾ ਹੈ। ਅਜਿਹਾ ਹੀ ਇੱਕ ਕਿਸਾਨ ਨਾਭਾ ਬਲਾਕ ਦੇ ਪਿੰਡ ਚਹਿਲ ਦਾ ਹੈ, ਜਿੱਥੇ ਕਿ ਉਸ ਦੇ ਵੱਲੋਂ ਸੂਬੇ ਦੇ ਵਿੱਚ ਪਹਿਲੀ ਵਾਰ ਕਾਲੀ ਕਣਕ ਦੀ ਉਗਾਈ ਕੀਤੀ ਗਈ ਹੈ, ਜਿਸ ਤੋਂ ਬਾਅਦ ਉਸ ਨੂੰ ਮੁਨਾਫਾ ਤਾਂ ਹੋਇਆ ਹੀ ਹੈ, ਇਸ ਦੇ ਨਾਲ ਹੀ ਦੂਜੇ ਕਿਸਾਨਾਂ ਨੂੰ ਨਸੀਹਤ ਵੀ ਉਸ ਦੇ ਵੱਲੋਂ ਦਿੱਤੀ ਜਾ ਰਹੀ ਹੈ ਕਿ ਉਹ ਇਸ ਤਰ੍ਹਾਂ ਦੀ ਫਸਲ ਨੂੰ ਉਗਾਉਣ ਤਾਂ ਜੋ ਮੁਨਾਫਾ ਉਹਨਾਂ ਨੂੰ ਹੋ ਸਕੇ। ਹੋਰ ਉਸ ਕਿਸਾਨ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਮੇਰਾ ਨਾਮ ਸੁਖਦੀਪ ਸਿੰਘ ਜੀ, ਪਿੰਡ ਚਹਿਲ।
ਜਿਹੜੇ ਤੁਸੀਂ ਇਹ ਔਰਗੈਨਿਕ ਕਾਲੀ ਕਣਕ ਜਿਹੜੀ ਕਿੱਥੋਂ ਲਿਆਂਦੀ ਸੀ, ਇਸ ਦਾ ਕੀ ਫਾਇਦਾ ਜੀ?
ਮੈਂ ਇਹ ਕਣਕ ਐਮਪੀ ਤੋਂ ਲੈ ਕੇ ਆਇਆ ਸੀ ਤੇ ਪਿਛਲੇ ਸਾਲ ਮੈਂ ਥੋੜ੍ਹਾ ਜਿਹਾ ਇੱਕ ਵਿੱਘਾ ਲਾ ਕੇ ਟਰਾਇਲ ਕਰਿਆ ਸੀ। ਉਸ ਤੋਂ ਬਾਅਦ ਮੈਂ ਤੇ ਪੰਜ ਵਿੱਘੇ ਲਾਈ ਇਸ ਵਾਰ। ਇਹਦੇ ਜਿਹੜੇ ਫਾਇਦੇ ਨੇ, ਇਹਦੇ ਵਿੱਚ ਫਾਈਬਰ, ਆਇਰਨ, ਇੱਕ ਸ਼ੂਗਰ ਫ੍ਰੀ ਆ ਇਹ, ਮਤਲਬ ਹੋਰ ਵੀ ਇਹਦੇ ਬਹੁਤ ਜ਼ਿਆਦਾ ਫਾਇਦੇ ਨੇ ਇਹਦੇ, ਮਤਲਬ ਬਿਮਾਰੀਆਂ ਤੋਂ ਰਹਿਤ ਆ। ਤੇ ਮੈਂ ਆਪ ਵੀ ਖੁਦ ਵੀ ਕੋਈ ਕੀਟਨਾਸ਼ਕ ਨਹੀਂ ਵਰਤਿਆ ਇਹਦੇ ਉੱਪਰ, ਕੋਈ ਮਤਲਬ ਕੋਈ ਐਕਸਟਰਾ ਕੋਈ ਵੀ ਦਵਾਈ ਨਹੀਂ ਵਰਤੀ ਹੈਗੀ। ਮੈਂ ਚਾਹੁੰਦਾ ਸੀ ਵੀ ਕੁਛ ਖੇਤੀ ਦੇ ਵਿੱਚ ਨਵਾਂ ਹੋਵੇ, ਬਦਲਾਅ ਹੋਵੇ, ਉਹਦੇ ਲਈ ਮੈਂ ਇੱਕ ਨਵਾਂ ਮਤਲਬ ਆਉਣ ਵਾਲੇ ਫਿਊਚਰ ਨੂੰ ਦੇਣ ਨੂੰ, ਬੱਚਿਆਂ ਨੂੰ ਨਵੀਂ ਕਿਸਾਨੀ ਦੇਣ ਨੂੰ ਵੀ ਕੁਛ ਨਵਾਂ ਕਰਨ ਲਈ ਮੈਂ ਇਹ ਸੀਡ ਆਪਣੇ ਲੈ ਕੇ ਆਇਆ ਇੱਧਰ। ਇਹ ਮੈਂ ਜਦੋਂ ਸੀਡ ਲੈ ਕੇ ਆਇਆ ਸੀ, ਮੈਨੂੰ ਪੰਜ ਚਾਰ ਕਿਲੋ ਹੀ ਮਿਲਿਆ ਸੀ ਸੀਡ ਇਹ ਪਿਛਲੇ ਸਾਲ ਪਰਾਰ, ਤੇ ਉਸ ਮੈਂ ਇਸ ਸਾਲ ਇਹ ਥੋੜ੍ਹਾ ਜਿਹਾ ਵਧਾ ਕੇ ਮਤਲਬ ਪੰਜ ਵਿੱਘੇ ਤੱਕ ਲੈ ਕੇ ਮੈਂ ਅਗਲੇ ਵਾਰ ਇਹਨੂੰ ਮਤਲਬ ਪੰਜ ਏਕੜ ਤੱਕ ਵੀ ਲੈ ਕੇ ਜਾਊਂਗਾ। ਬੈਨੀਫਿਟ ਇਹਦੇ ਇਹਨੇ ਇੱਕ ਤਾਂ ਜੀ ਆਮ ਮਤਲਬ ਸੀਡ ਆਪਣੇ ਅੱਠ ਕਿਲੋ ਵਿੱਘੇ ਦਾ ਪੈਂਦਾ, ਇਹ ਚਾਰ ਕੁ ਕਿਲੋ ਵਿੱਘੇ ਦਾ ਬੀਜ ਪੈਂਦਾ ਇਹਦਾ। ਕੋਈ ਮਤਲਬ ਜਿਵੇਂ ਆਪਾਂ ਕੋਈ ਬਿਮਾਰੀ ਰਹਿਤ ਆ, ਇਹ ਸਭ ਤੋਂ ਵੱਡੀ ਗੱਲ ਹੈ ਇਹਦੀ। ਬਾਕੀ ਇਹਦੇ ਊਂ ਫਾਇਦੇ ਬਹੁਤ ਨੇ ਇਹਦੇ, ਬਹੁਤ ਘੱਟ ਯੂਰੀਆ ਲੈਂਦੀ ਹੈ ਇਹ। ਇਹ ਮੈਂ ਮਤਲਬ ਮੈਂ ਏਕੜ ਦਾ ਇੱਕ ਥੈਲਾ ਡੇਢ ਥੈਲੇ ਨਾਲ ਇਹ ਮਤਲਬ ਇਹ ਮੈਂ ਪਾਲੀ ਆਪਦੀ ਇਹ। ਹਾਂ, ਮੈਂ ਦੱਸਣਾ ਚਾਹੁੰਦਾ ਬਿਨਾਂ ਰਹਿਤ ਹੈ ਇਹ ਬਿਮਾਰੀ ਤੋਂ ਇਹ ਬਿਲਕੁਲ, ਮਤਲਬ ਇਹ 'ਤੇ ਮਤਲਬ ਕੋਈ ਵੀ ਜਿਵੇਂ ਫੰਗਸ ਵਗੈਰਾ ਕੁਛ ਨਹੀਂ ਆਉਂਦਾ, ਕੋਈ ਕਾਲੇ ਤੇਲੇ ਦਾ ਵਗੈਰਾ ਕੋਈ ਅਟੈਕ ਨਹੀਂ ਹੈਗਾ ਇਹਦੇ ਉੱਪਰ।
ਇਸ ਮੌਕੇ ਪਿੰਡ ਵਾਸੀਆਂ ਨੇ ਕਿਹਾ ਕਿ ਜੋ ਸੁਖਦੀਪ ਸਿੰਘ ਦੇ ਵੱਲੋਂ ਕਾਲੀ ਕਣਕ ਬੀਜਣ ਦਾ ਉਪਰਾਲਾ ਕੀਤਾ ਗਿਆ ਹੈ, ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਕਾਲੀ ਕਣਕ ਦੇ ਵਿੱਚ ਜੋ ਪੌਸ਼ਟਿਕ ਤੱਤ ਉਹਨਾਂ ਨੂੰ ਮਿਲਦੇ ਨੇ, ਸਰੀਰ ਦੇ ਲਈ ਲਾਹੇਵੰਦ ਸਾਬਿਤ ਹੁੰਦੇ ਨੇ ਤੇ ਬਿਲਕੁਲ ਸ਼ੂਗਰ ਫ੍ਰੀ ਇਹ ਕਣਕ ਹੁੰਦੀ ਹੈ। ਇਸ ਨਾਲ ਹੋਰ ਕੀ ਇਸ ਦਾ ਫਾਇਦਾ ਹੋ ਸਕਦਾ ਹੈ, ਆਓ ਇਹਨਾਂ ਪਿੰਡ ਵਾਸੀਆਂ ਤੋਂ ਵੀ ਸੁਣਦੇ ਹਾਂ।
ਇਹ ਚੰਗੀ ਗੱਲ ਹੈ ਜੀ, ਚੰਗਾ ਉਪਰਾਲਾ ਹੈ ਜਿਹੜਾ, ਕਿਉਂਕਿ ਆਉਣ ਵਾਲੇ ਸਮੇਂ 'ਚ ਜਿਹੜੇ ਜ਼ਹਿਰਾਂ ਖਵਾ ਖਵਾ ਕੇ ਲੋਕਾਂ ਨੇ ਸਿਹਤ ਖਰਾਬ ਕਰੀ ਹੈ, ਉਹਦੇ ਲਈ ਜਿਹੜੀਆਂ ਚੀਜ਼ਾਂ ਆਪਣੀ ਸਿਹਤ ਲਈ ਚੰਗੀਆਂ ਨੇ ਉਹਦੇ ਕਿੰਨੀ ਨੂੰ ਇੱਕ ਚੰਗਾ ਉਪਰਾਲਾ ਹੈ। ਫਿਰ ਦੂਜੀ ਕਾਲੀ ਕਣਕ ਦੇ ਫਾਇਦੇ ਬਹੁਤ ਜ਼ਿਆਦਾ ਦੱਸਦੇ ਨੇ, ਜਿਹੜੀਆਂ ਕੈਂਸਰ ਪ੍ਰਮੋਟ ਕਰਦੇ ਨੇ ਉਹ ਚੀਜ਼ਾਂ ਬਾਰੇ ਸੁਪਰੀਮ ਕੋਰਟ ਵੀ ਕੋਈ ਇਨੀਸ਼ੀਏਟਿਵ ਨਹੀਂ ਲੈਂਦਾ ਵੀ ਨਹੀਂ। ਹੁਣ ਜਿਵੇਂ ਗੁਟਕੇ ਦੇ, ਸਿਗਰਟਾਂ ਦੇ ਇਹੋ ਜਿਹਾ ਕੁਛ ਪ੍ਰਚਾਰ ਕਰਿਆ ਜਾ ਰਿਹਾ, ਚੰਗੀ ਚੀਜ਼ ਦਾ ਪ੍ਰਚਾਰ ਘੱਟ ਹੋ ਰਿਹਾ, ਮਾੜੀਆਂ ਚੀਜ਼ਾਂ ਦਾ ਜ਼ਿਆਦਾ ਹੋ ਰਿਹਾ। ਇਹ ਚੀਜ਼ਾਂ ਦੇਖਦੇ ਹੋਏ ਪੰਜਾਬੀਆਂ ਨੂੰ ਹੌਲੀ ਹੌਲੀ ਪਿਛਲੇ ਹੀ ਫਾਰਮੂਲੇ ਤੇ ਸੈਲਫ ਸਸਟੇਨਿੰਗ ਫਾਰਮਸ, ਸਾਰਾ ਕੁਝ ਆਰਗੈਨਿਕ ਕਰਕੇ, ਜਿਹਦੇ 'ਚ ਆਪਾਂ ਕੁਛ ਖਰੀਦੀਏ ਨਾ ਬਾਜ਼ਾਰੋਂ ਤੇ ਆਪਣੇ ਕੋਲ ਵੇਚਣ ਲਈ ਉਹ ਹੋਵੇ, ਤੇ ਵੇਚਣ ਨੂੰ ਵੀ ਜਾਂ ਕੁਆਲਿਟੀ ਫੂਡ ਆਪਾਂ ਵੇਚਾਂਗੇ ਤਾਂ ਉਹਦਾ ਰੇਟ ਵੀ ਆਪਾਂ ਨੂੰ ਦਸ ਗੁਣਾ ਮਿਲੂਗਾ।
ਇਹ ਜਾਣੀ ਕੁਛ ਨਾ ਕੁਛ ਨਵਾਂ ਕਰਨ ਦਾ, ਮੈਨੂੰ ਵੀ ਇਹ ਦ- ਦੱਸਦਾ ਰਹਿੰਦਾ ਵੀ ਆਪਾਂ ਖੇਤੀ ਦੇ ਵਿੱਚ ਕੁਛ ਨਾ ਕੁਛ ਨਵਾਂ ਕਰਨਾ ਹੈ। ਵੀ ਇਹ ਤਾਂ ਹੁਣ ਸਾਰੇ ਆਪਣੇ ਬਜ਼ੁਰਗਾਂ ਦੀ ਜ਼ਿੰਦਗੀ ਲੰਘ ਗਈ ਇਹਦੇ ਵਿੱਚ, ਆਹੀ ਕਣਕ ਬੀਜ ਲਈ, ਜੀਰੀ, ਇਹ ਕੁਛ ਨਵਾਂ ਕਰਨ ਦਾ ਇਹਦਾ ਮਤਲਬ ਹੈਗਾ ਇਹਦੇ ਵਿੱਚ ਮਨ 'ਚ ਇਹਦੇ। ਇਹ ਮੈਨੂੰ ਵੀ ਪ੍ਰੇਰਿਤ ਕਰਦਾ ਜਾਣੀ ਇਹ ਲੈ ਕੇ ਆਇਆ, ਅਸੀਂ ਦੇਖਦੇ ਹਾਂ ਇਹਦੇ ਵਿੱਚ, ਹੁਣ ਦੇਖਦੇ ਹਾਂ ਇਹਨੂੰ ਦੇਖ ਕੇ ਅਸੀਂ ਵੀ ਕੁਛ ਕਰਾਂਗੇ, ਨਵਾਂ ਕਰਾਂਗੇ, ਇਹਨੂੰ ਬੀਜਾਂਗੇ ਅੱਗੇ ਤੋਂ ਅੱਗੇ ਦੇਖਦੇ।
ਸਾਨੂੰ
ਇਹਨੇ ਦੱਸਿਆ ਸਾਨੂੰ ਵੀ ਸ਼ੂਗਰ ਫ੍ਰੀ ਵੀ ਆ, ਵੀ ਇਹਦੀ ਤੁਸੀਂ ਅੱਗੇ ਤੋਂ ਅੱਗੇ ਵੀ ਬੀਜੋ, ਹੋਰਾਂ ਨੂੰ ਵੀ ਦੱਸੋ, ਆਪਣੇ ਜਿਵੇਂ ਹੁਣ ਰਿਸ਼ਤਾ ਸਾਰਿਆਂ ਨੂੰ ਦੱਸੋ ਵੀ ਅੱਗੇ ਤੇ ਬਿਮਾਰੀਆਂ ਦਾ ਫਰਕ ਆ ਜੀ ਇਹਦੇ ਨਾਲ।
ਕੀ ਨਾਮ ਹੈ ਜੀ ਆਪਣਾ?
ਬੇਅੰਤ ਸਿੰਘ ਜੀ।
ਦਰਦ ਸਿੰਘ, ਜਿਹੜਾ ਤੁਸੀਂ ਕੰਬਾਈਨ ਦਾ ਜਿਹੜਾ ਹੈਗਾ ਵਾਢੀ ਦਾ ਕੰਮ ਕਰਦੇ ਹੋ, ਕਿੰਨੇ ਸਾਲ ਤੋਂ ਕਰ ਰਹੇ ਹੋ?
ਘੱਟੋ ਘੱਟ ਵੀਹ ਪੱਚੀ ਸਾਲ ਤੋਂ ਕਰ ਰਿਹਾ ਜੀ।
ਵੀਹ ਪੱਚੀ ਸਾਲ ਤੋਂ। ਜਿਹੜੇ ਇਸ ਤਰ੍ਹਾਂ ਦੀ ਕਣਕ ਆ, ਕਾਲੀ ਕਣਕ ਪਹਿਲਾਂ ਦੇਖੀ ਕਦੇ?
ਨਹੀਂ ਜੀ, ਇਹ ਦੇਖੀ ਨਹੀਂ, ਇਹ ਐਮਪੀ ਮੇ ਹੁੰਦੀ ਹੈ।
ਅੱਛਾ, ਇਹ ਇਹਦੇ ਜਿਵੇਂ ਇਹਨਾਂ ਨੇ ਬੀਜਿਆ, ਕਿਸ ਤਰ੍ਹਾਂ ਲੱਗਿਆ ਤੁਹਾਨੂੰ, ਜਿਹੜੇ ਵਾਢੀ ਵੀ ਕਰ ਰਹੇ ਹੋ ਤੁਸੀਂ?
ਹਾਂ ਜੀ। ਨਹੀਂ, ਬਹੁਤ ਵਧੀਆ ਜੀ ਵਾਢੀ ਇਹਨੂੰ ਵੈਕੇ ਵੈਸੇ ਠੀਕ ਆ, ਕਹਿੰਦਾ ਵੀ ਸ਼ੂਗਰ ਫ੍ਰੀ ਆ, ਫਾਇਦੇ ਨੇ, ਬਹੁਤ ਜ਼ਿਆਦਾ ਫਾਇਦੇ ਨੇ।
ਹੂੰ ਹੂੰ। ਕੀ ਲੱਗਦਾ Punjab 'ਚ ਤੁਸੀਂ ਦੇਖੀ ਤਾਂ ਨਹੀਂ ਇਸ ਤਰ੍ਹਾਂ ਦੀ?
ਨਹੀਂ, Punjab 'ਚ ਅੱਜ ਤੱਕ ਨਹੀਂ ਦੇਖੀ।
ਹੂੰ।
ਹਾਂ, ਐਮਪੀ 'ਚ ਕਿਤੇ ਕਿਤੇ ਦੇਖੀ ਜੀ।
ਐਮਪੀ 'ਚ ਤੁਸੀਂ ਦੇਖੀ ਕਿਤੇ ਕਿਤੇ? ਜਿਹੜੇ ਅਗਾਊ ਵਾਧੂ ਕਿਸਾਨ ਨੇ ਉਹਨਾਂ ਦੇ ਉਸ ਮੁਤਾਬਕ ਦੇਖੀ?
ਉਹ ਉਸ ਮੁਤਾਬਕ ਜੀ। ਹੂੰ ਬੈਨੀਫਿਟ ਤਾਂ ਬਹੁਤ ਜ਼ਿਆਦਾ ਹੋਊਗਾ ਜੀ, ਬਾਕੀ ਰੇਟ ਤੇ ਵੀ ਨਿਰਭਰ ਕਰੂਗਾ, ਕਿਉਂ ਰੇਟ ਵੀ ਵਧੀਆ ਮਿਲੂਗਾ ਇਹਦਾ, ਰੇਟ ਮੁਤਾਬਕ ਬਹੁਤ ਵਧੀਆ ਰਹੂਗੀ।
ਕੀ ਲੱਗਦਾ ਇਹਦਾ ਬੈਨੀਫਿਟ ਵੀ ਤਾਂ ਹੋਊਗਾ ਆਉਣ ਵਾਲੇ ਟਾਈਮ 'ਚ? ਹੂੰ।